ਅੱਜ ਦਲ ਖਾਲਸਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਦਲ ਖਾਲਸਾ ਵੱਲੋਂ 12 ਮਾਰਚ ਨੂੰ ਦਮਦਮਾ ਸਾਹਿਬ ਧਰਤੀ ਤੇ ਕੱਢਿਆ ਜਾਵੇਗਾ ਮਾਰਚ, 13 ਤਰੀਕ ਨੂੰ ਭੋਗ ਪੈਣਗੇ।
ਲੜਾਂਗੇ। ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਸਾਡਾ ਇਹਨਾਂ ਦੀਆਂ ਵੋਟਾਂ ਦੇ ਨਾਲ ਕੋਈ ਲੈਣ ਦੇਣ ਨਹੀਂਗਾ, ਸਾਡਾ ਸੰਘਰਸ਼ ਜਾਰੀ ਆ ਤੇ ਜੇ ਇਹ ਡੱਕਣਗੇ ਤੇ ਅਸੀਂ ਤਿਆਰ ਆ, ਅਸੀਂ ਸੰਘਰਸ਼ ਕਰਾਂਗੇ, ਲੜਾਂਗੇ ਤੇ ਮਾਰਚ ਹੋਏਗਾ। ਦਲ ਖਾਲਸਾ ਦੀ ਨੋ ਇਲੈਕਸ਼ਨ ਪਾਲਿਸੀ ਆ, ਪਰ ਹਰ ਵਾਰ ਜਦੋਂ ਵੀ ਇਲੈਕਸ਼ਨਸ ਆਉਂਦੀਆਂ ਨੇ ਉਸ ਤੋਂ ਪਹਿਲਾਂ ਪਾਰਟੀ ਦੀ ਮੀਟਿੰਗ ਹੁੰਦੀ ਹੈ ਇਸ ਚੀਜ਼ ਦੇ ਉੱਤੇ, ਜਿਹਦੇ ਵਿੱਚ ਇੱਕ ਚੀਜ਼ਾਂ ਸਾਰੀਆਂ ਵਿਚਾਰੀਆਂ ਜਾਂਦੀਆਂ ਨੇ। ਸੋ ਉਹਦੇ ਵਾਸਤੇ ਇੱਕ ਸਪੈਸ਼ਲ ਮੀਟਿੰਗ ਜਿਹੜੀ ਆ ਪਾਰਟੀ ਆਰਗੇਨਾਈਜ਼ ਕਰੇਗੀ, ਉਸ ਤੋਂ ਬਾਅਦ ਹੀ ਇਸ ਚੀਜ਼ਾਂ ਦਾ ਫੈਸਲਾ ਕੀਤਾ ਜਾਏਗਾ ਵੀ ਕੀ ਕਿਸੇ ਦੀ ਸਪੋਰਟ ਕਰਨੀ ਹੈ ਜਾਂ ਨਹੀਂ ਕਰਨੀ। ਸੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਸ ਮੀਟਿੰਗ ਦੇ ਵਿੱਚ ਡਿਸਾਈਡ ਹੋਣਗੀਆਂ। ਮੈਂ ਕਹਿ ਰਿਹਾ ਕਿ ਇਹਦੇ ਬਾਰੇ ਸਾਰੀ ਦੀ ਸਾਰੀ ਪਾਰਟੀ ਦੀ ਮੀਟਿੰਗ ਹੋਏਗੀ। ਮੈਂ ਇੰਡੀਵਿਜੂਅਲ ਤੌਰ ਦੇ ਉੱਤੇ ਇਸ ਚੀਜ਼ ਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਮੇਰੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਇਸ ਚੀਜ਼ ਦੀ ਪਾਵਰ ਨਹੀਂ ਆ ਕਿ ਮੈਂ ਕਿਸੇ ਦੀ ਹਮਾਇਤ ਕਰਨੀ ਹੈ ਜਾਂ ਨਹੀਂ ਕਰਨੀ, ਵਿਰੋਧ ਕਰਨਾ ਨਹੀਂ ਕਰਨਾ, ਇਲੈਕਸ਼ਨ ਲੜਨੀ ਜਾਂ ਨਹੀਂ ਲੜਨੀ। ਇਹ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਨਹੀਂ ਆਉਂਦਾ। ਇਹ ਪੂਰੀ ਦੀ ਪੂਰੀ ਪਾਰਟੀ ਦੀ ਐਗਜ਼ੈਕਟਿਵ ਬੈਠ ਕੇ ਡਿਸਾਈਡ ਕਰੇਗੀ, ਉਸ ਤੋਂ ਬਾਅਦ ਹੀ ਇਹਦੇ ਉੱਤੇ ਜਿਹੜਾ ਕੋਈ ਕਮੈਂਟ ਕੀਤਾ ਜਾ ਸਕਦਾ। ਨੌਜਵਾਨ ਆ, ਉਹਨਾਂ ਦੇ ਮਾਪਿਆਂ ਵੱਲੋਂ ਇਸ ਗੱਲ ਦਾ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਸੀ ਕਿ ਉਹਨਾਂ ਨੇ ਇੱਕ ਮਾਰਚ ਦਮਦਮਾ ਸਾਹਿਬ ਦੀ ਧਰਤੀ ਤੋਂ ਸ਼ੁਰੂ ਕਰਕੇ ਅੰਮ੍ਰਿਤਸਰ ਸਾਹਿਬ ਆਉਣਾ ਹੈ। ਉਹਨਾਂ ਦੀ ਕੱਲ੍ਹ ਦੀ ਫੜੋ ਫੜਾਈ ਹੋਈ ਔਰ ਉਹਦੇ ਨਾਲ ਬਹੁਤ ਸਾਰੇ ਸਿੱਖ ਕਾਰਕੁਨ ਜਿਹੜੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਬਿਲਕੁਲ ਗੈਰ ਕਾਨੂੰਨੀ ਕਾਰਵਾਈ ਹੈ ਪੰਜਾਬ ਸਰਕਾਰ ਦੀ। ਇਹ ਇੱਕ ਬੜਾ ਢਾਲ ਵਰਤਦੇ ਨੇ ਕਿ ਜੀ ਇਲੈਕਸ਼ਨ ਆ ਗਈ ਆ ਤੇ ਉਹਦੇ ਵਿੱਚ ਤੁਸੀਂ ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਉਹ ਨਹੀਂ ਕਰ ਸਕਦੇ। ਉਹਦੇ ਮੱਦੇਨਜ਼ਰ ਜੀ ਆਪਾਂ ਇਹ ਸਾਰੀ ਜਿਹੜੀ ਐਕਟੀਵਿਟੀਆਂ ਕਰਦੇ ਹਾਂ ਵੀ ਤੁਸੀਂ ਮਾਹੌਲ ਖਰਾਬ ਕਰ ਸਕਦੇ। ਪਹਿਲੀ ਗੱਲ ਤਾਂ ਇਹ ਕਿ ਇਹੋ ਜਿਹੀਆਂ ਜਿਹੜੀਆਂ ਐਕਟੀਵਿਟੀਆਂ ਜਾਂ ਜਿਹੜੇ ਇਹੋ ਜਿਹੇ ਮਾਰਚ ਨੇ, ਇਹਨਾਂ ਦੇ ਨਾਲ ਵੋਟਾਂ ਦਾ ਕੀ ਲੈਣ ਦੇਣ? ਇਹ ਉਦੋਂ ਵੀ ਚੱਲਦੇ ਜਦੋਂ ਕੋਡ ਆਫ ਕੰਡਕਟ ਨਹੀਂ ਲੱਗਾ, ਇਹ ਉਸ ਤੋਂ ਬਾਅਦ ਵੀ ਚੱਲਦੇ ਤੇ ਇਹਨਾਂ ਦਿਨਾਂ ਦੇ ਦੌਰਾਨ ਵੀ ਚੱਲਣੇ। ਸਾਡੇ ਇਹ ਮਾਰਚ, ਸਾਡੀਆਂ ਇਹ ਰੈਲੀਆਂ ਜਾਂ ਸਾਡੀਆਂ ਕਾਨਫਰੰਸਾਂ ਕੋਈ ਵੋਟਾਂ ਨੂੰ ਪ੍ਰਭਾਵਿਤ ਕਰਨ ਲਈ ਥੋੜ੍ਹੀ ਆ। ਸਾਨੂੰ ਵੋਟਾਂ ਦੇ ਨਾਲ ਕੋਈ ਲੈਣ ਦੇਣ ਨਹੀਂਗਾ। ਅਸੀਂ ਤੇ ਸਿੱਖੀ ਦਾ ਪ੍ਰਚਾਰ, ਆਪਣੀ ਆਜ਼ਾਦੀ ਦਾ ਪ੍ਰਚਾਰ ਕਰਨਾ ਤੇ ਉਹਦੇ ਨਾਲ ਇੰਡੀਆ ਦੇ ਵਿੱਚ ਇਲੈਕਸ਼ਨ ਹੁੰਦੀ ਨਹੀਂ ਹੁੰਦੀ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਆ। ਸੋ ਪੰਜਾਬ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਕੱਲ੍ਹ ਕਾਰਵਾਈ ਕੀਤੀ ਗਈ ਆ, ਉਹ ਨਿੰਦਣਯੋਗ ਆ। ਔਰ ਇਹੋ ਜਿਹੇ ਜਿਹੜੇ ਪ੍ਰਦਰਸ਼ਨ ਹੁੰਦੇ ਨੇ, ਜਿਹੜੇ ਇਹੋ ਜਿਹੇ ਮਾਰਚ ਹੁੰਦੇ ਨੇ, ਇਹਨਾਂ ਨੂੰ ਦੱਬ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇੱਕੋ ਟੇਬਲ ਦੇ ਉੱਤੇ ਆ ਕੇ ਬਹਿ ਜਾਂਦੀਆਂ ਨੇ ਵੀ ਹਾਂ, ਅਸੀਂ ਇੱਥੇ ਹਰ ਆਜ਼ਾਦੀ ਪਸੰਦ ਬੰਦੇ ਦੀ ਆਵਾਜ਼ ਦੱਬਣੀ ਆ, ਜਿਹੜੀ ਕਿ ਬਿਲਕੁਲ ਵੀ ਦੱਬੀ ਨਹੀਂ ਜਾਊਗੀ। ਸੋ ਅਖੀਰ ਤੇ ਇੱਕ ਵਾਰ ਫੇਰ ਮੈਂ ਆਪਣੀ ਕੌਮ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੇ ਨਾਲ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਉਹ ਨਿਕਲਣ ਘਰਾਂ ਚੋਂ ਬਾਹਰ, ਆਜ਼ਾਦੀ ਲਈ ਸੰਘਰਸ਼ ਕਰਨ, ਤਾਂ ਕਿ ਪੰਜਾਬ ਦੇ ਸਾਰੇ ਮਸਲੇ ਜਿਹੜੇ ਆ ਉਹ ਹੱਲ ਹੋ ਸਕਣ, ਕਿਉਂਕਿ ਸਾਡੇ ਸਾਰੇ ਮਸਲਿਆਂ ਦਾ ਹੱਲ ਸਿਰਫ ਤੇ ਸਿਰਫ ਪੰਜਾਬ ਦੀ ਆਜ਼ਾਦੀ 'ਚ ਪਿਆ ਆ। ਜਿੱਥੇ ਇੰਡੀਆ ਪੂਰੀ ਤਰ੍ਹਾਂ ਵਾਇਲੈਂਟ ਹੋਇਆ ਬੈਠਾ ਆ, ਸਾਡੇ ਕਤਲ ਕਰ ਰਿਹਾ ਵਿਦੇਸ਼ਾਂ ਦੀ ਧਰਤੀ ਦੇ ਉੱਤੇ, ਉੱਥੇ ਇਹ ਵੀ ਕੋਈ ਅਤਕਥਨੀ ਨਹੀਂ ਕਿ ਇਹ ਪੰਜਾਬ ਦੀ ਧਰਤੀ ਤੇ ਵੀ ਰੁਕਣ ਵਾਲੇ ਨਹੀਂ ਗੇ। ਕੱਲ੍ਹ ਨੂੰ ਕਿਸੇ ਨੂੰ ਵੀ ਟਾਰਗੇਟ ਕੀਤਾ ਜਾ ਸਕਦਾ ਹੈ। ਪਰ ਮੈਂ ਨਾਲ ਦੀ ਨਾਲ ਇਹ ਵੀ ਮੰਨਦਾ ਕਿ ਜੇ ਸਾਡਾ ਸੰਘਰਸ਼ ਚੱਲੇਗਾ ਤੇ ਉਹਦੇ ਵਿੱਚ ਦੁਸ਼ਮਣ ਚਿੜ ਸਾਡੇ ਉੱਤੇ ਜ਼ਰੂਰ ਕੱਢੇਗਾ ਤੇ ਇਹਦੇ ਤੋਂ ਡਰਨ ਦੀ ਲੋੜ ਨਹੀਂ ਕਿ ਸਗੋਂ ਇਹਨਾਂ ਚੀਜ਼ਾਂ ਨੂੰ ਫੇਸ ਕਰਨਾ ਹੀ ਸੰਘਰਸ਼ ਹੁੰਦਾ ਆ ਤੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਇੱਕ ਬਿਆਨ ਬੜਾ ਚਰਚਾ ਦੇ ਵਿੱਚ ਆ, ਉਹ ਹੈਗਾ ਇੰਡੀਆ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਦਾ, ਜਿਨ੍ਹਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਸ ਗੱਲ ਦੀ ਤਸਲੀਮ ਕੀਤੀ ਆ, ਉਹਨਾਂ ਨੇ ਮੰਨਿਆ ਆ ਕਿ ਜਿਹੜਾ ਬੰਦਾ ਵੀ, ਉਹਨਾਂ ਦੇ ਵਰਡ ਨੇ ਵੀ ਜਿਹੜਾ ਬੰਦਾ ਵੀ ਦੇਸ਼ ਦੇ ਖਿਲਾਫ, ਇੰਡੀਆ ਦੇ ਖਿਲਾਫ ਕੋਈ ਕਾਰਵਾਈ ਕਰੇਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹਦੇ ਲਈ ਸਾਨੂੰ ਉਹਨਾਂ ਨਾਮ ਲਿਆ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਵੀ ਕਿਉਂ ਨਾ ਮਾਰਨਾ ਪਵੇ। ਮਤਲਬ ਇਹ ਉਸ ਗੱਲ ਦੇ ਉੱਤੇ ਮੋਹਰ ਲਾਉਂਦਾ ਇਹਨਾਂ ਦਾ ਬਿਆਨ ਜਿਹੜਾ ਅਸੀਂ ਪਿਛਲੇ 1-1.5 ਸਾਲ ਤੋਂ ਕਹਿ ਰਹੇ ਹਾਂ ਕਿ ਇੰਡੀਆ ਟਰਾਂਸਨੈਸ਼ਨਲ ਰਿਪਰੈਸ਼ਨ ਕਰਦਾ ਪਿਆ ਜਾਂ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਜਿਹੜੀਆਂ ਵਾ ਵਿਦੇਸ਼ਾਂ, ਦੂਸਰੇ ਮੁਲਕਾਂ ਦੀ ਧਰਤੀ ਦੇ ਉੱਤੇ, ਵਿਦੇਸ਼ਾਂ ਦੀ ਧਰਤੀ ਦੇ ਉੱਤੇ ਉਹ ਕਰਦਾ ਪਿਆ। ਉਹ ਭਾਈ ਪੰਜਵੜ ਦੀ ਸ਼ਹਾਦਤ ਤੋਂ ਸਿੱਖਾਂ ਦੇ ਨਾਲ ਸ਼ੁਰੂ ਹੋਈਆਂ, ਭਾਈ ਨਿੱਜਰ ਦੀ ਸ਼ਹਾਦਤ ਹੋਈ ਔਰ ਅਮਰੀਕਾ ਦੇ ਵਿੱਚ ਪੰਨੂ ਦੀ ਹੱਤਿਆ ਦਾ ਜਿਹੜਾ ਸਾਜ਼ਿਸ਼ ਸੀ ਉਹ ਰਚੀ ਗਈ, ਜਿਹੜੀ ਕਿ ਨਾਕਾਮ ਹੋ ਗਈ। ਔਰ ਇਹ ਸਾਰੀ ਗੱਲ ਉਦੋਂ ਆਈ ਜਦੋਂ ਯੂਕੇ ਬੇਸਡ ਗਾਰਡੀਅਨ ਨੇ ਇੱਕ ਸਟੋਰੀ ਕੀਤੀ, ਇੱਕ ਉਹਦੇ ਵਿੱਚ ਉਹਨੇ ਖੁਲਾਸੇ ਕੀਤੇ। ਜਦੋਂ ਉਹ ਇੰਟਰਵਿਊਜ਼ ਕਰਦੇ ਆ ਤੇ ਉਹਦੇ ਵਿੱਚ ਉਹ ਮੰਨਦੇ ਆ ਕਿ ਤਕਰੀਬਨ ਪਿਛਲੇ 4 ਸਾਲਾਂ 'ਚ 20 ਤੋਂ ਵੱਧ ਇਹੋ ਜਿਹੇ ਕੇਸ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਹੀ ਇਹ ਕਰ ਚੁੱਕੇ ਨੇ, ਐਲੀਮੀਨੇਟ ਕਰ ਚੁੱਕੇ ਨੇ ਲੋਕਾਂ ਨੂੰ। ਸੋ ਉਸ ਬਿਆਨ ਨੂੰ ਜਿਹੜਾ ਆ ਬੜੀ ਗੰਭੀਰਤਾ ਦੇ ਨਾਲ ਮੈਂ ਸਮਝਦਾ ਲੈਣਾ ਚਾਹੀਦਾ ਔਰ ਗਾਰਡੀਅਨ ਦੀ ਉਸ ਰਿਪੋਰਟ ਨੂੰ ਵੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਕਿਉਂਕਿ ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਇੱਕ ਗੱਲ ਬੜੀ ਸਾਫ਼ ਕੀਤੀ ਆ ਵੀ ਜਿੱਥੇ ਇਹਨਾਂ ਨੇ ਮੁਸਲਮਾਨ ਮਾਰੇ ਨੇ, ਉੱਥੇ ਹੀ ਜਦੋਂ ਇੰਡੀਆ ਦੀ ਗੌਰਮੈਂਟ ਨੇ ਕਿਸਾਨੀ ਸੰਘਰਸ਼ ਹਾਰਿਆ ਆ, ਜਦੋਂ ਕਿਸਾਨੀ ਬਿੱਲ ਆਏ, ਕਿਸਾਨੀ ਕਾਨੂੰਨ ਬਣੇ ਸੀਗੇ ਉਹ ਤਿੰਨ, ਉਹਨਾਂ ਤੋਂ ਜਦੋਂ ਵਾਪਸ ਹੋਇਆ ਆ ਤੇ ਉਸ ਤੋਂ ਬਾਅਦ ਚਿੜੇ ਹੋਏ ਨੇ ਖਾਸ ਤੌਰ ਦੇ ਉੱਤੇ ਸਿੱਖਾਂ ਦੇ ਉੱਤੇ, ਪੰਜਾਬ ਦੇ ਉੱਤੇ ਨਾਲ ਤੇ ਚਿੜੇ ਹੀ ਹੋਏ ਨੇ ਕਿਉਂਕਿ ਉਹਦੀ ਅਗਵਾਈ ਪੰਜਾਬ ਨੇ ਕੀਤੀ, ਪਰ ਖਾਸ ਤੌਰ ਦੇ ਉੱਤੇ ਉਹਨਾਂ ਦੀ ਜਿਹੜੀ ਚਿੜ ਆ ਉਹ ਸਿੱਖਾਂ ਦੇ ਉੱਤੇ। ਤੇ ਉਹ ਇੱਕ ਯੂ ਟਰਨ ਜਿਹੜਾ ਸ਼ਬਦ ਵਰਤਦੇ ਨੇ ਵੀ ਇੱਕ ਯੂ ਟਰਨ ਵੱਜਾ ਜਦੋਂ ਇਹਨਾਂ ਨੂੰ ਆਪਣੇ ਲਾਸ ਜਿਹੜੇ ਵਾਪਸ ਲੈਣੇ ਪਏ ਤੇ ਮੋਦੀ ਨੇ ਆਪਣੀ ਪਾਲਿਸੀ ਦੇ ਵਿੱਚ ਯੂ ਟਰਨ ਮਾਰਦੇ ਹੋਏ ਇਹ ਜਿਹੜੇ ਆਪਰੇਸ਼ਨਸ ਆ ਉਹ ਹੋਣੇ ਸ਼ੁਰੂ ਹੋਏ ਉਸ ਤੋਂ ਬਾਅਦ ਵਿੱਚ। ਸੋ ਹੁਣ ਜਿਹੜਾ ਰਾਜਨਾਥ ਸਿੰਘ ਦਾ ਬਿਆਨ ਆ ਉਹ ਪਾਕਿਸਤਾਨ ਦੇ ਹਵਾਲੇ ਦੇ ਨਾਲ ਆਇਆ। ਇਹ ਸਮਝਣ ਦੀ ਜ਼ਰੂਰਤ ਆ, ਪਿਛਲੇ 1.5 ਸਾਲ ਤੋਂ ਇਹਨਾਂ ਨੇ ਸਿਰਫ ਇੱਕ ਹੀ ਰੱਟ ਲਾਈ ਸੀ, ਕੈਨੇਡਾ, ਆਸਟ੍ਰੇਲੀਆ, ਯੂਕੇ ਤੇ ਮੱਧਮ ਦੀ ਆਵਾਜ਼ ਦੇ ਵਿੱਚ ਕਈ ਵਾਰੀ ਅਮਰੀਕਾ ਦਾ ਨਾਮ ਵੀ ਲੈ ਦਿੰਦੇ ਵੀ ਇੱਥੇ ਖਾਲਿਸਤਾਨੀਆਂ ਨੂੰ ਬਹੁਤ ਖੁੱਲ੍ਹ ਦਿੱਤੀ ਗਈ ਹੈ। ਹੁਣ ਵੋਟਾਂ ਦੇ ਮੱਦੇਨਜ਼ਰ ਇਹ ਵੈਸਟ ਨੂੰ ਤਾਂ ਇੰਨਾ ਚੈਲੰਜ ਨਹੀਂ ਕਰ ਸਕਦੇ ਵੀ ਸਿੱਧਾ ਕਹਿਣ ਵੀ ਹਾਂ ਅਸੀਂ ਵੈਸਟ ਦੀ ਧਰਤੀ 'ਤੇ ਜਾ ਕੇ ਵੀ ਕਤਲੇਆਮ ਜਿਹੜਾ ਉਹ ਕੀਤਾ ਵਾ, ਉੱਥੇ ਸਿੱਖਾਂ ਨੂੰ ਮਾਰਿਆ ਆ। ਪਰ ਕਿਉਂਕਿ ਇਹਨਾਂ ਦਾ ਗੁਆਂਢੀ ਮੁਲਕ ਹੁਣ ਪਾਕਿਸਤਾਨ ਹੈ ਤੇ ਵੋਟਾਂ ਦੇ ਵਿੱਚ ਹਮੇਸ਼ਾ ਹੀ ਇਹਨਾਂ ਦਾ ਕਦੀ ਕੰਮ ਸਿਰੇ ਨਹੀਂ ਚੜ੍ਹਿਆ ਜਦੋਂ ਤੱਕ ਕਿ ਐਂਟੀ ਮੁਸਲਮਾਨ ਤੇ ਐਂਟੀ ਪਾਕਿਸਤਾਨ ਪ੍ਰੋਪੇਗੈਂਡਾ ਫਲੋਟ ਨਾ ਕਰਨ, ਕਿਉਂਕਿ ਇੱਥੇ ਦੀ ਬਹੁ ਗਿਣਤੀ ਨੂੰ ਬੜਾ ਜ਼ਰੂਰੀ ਆ ਜੇ ਇਹਨਾਂ ਕੋਸ਼ਿਸ਼ ਕਰਨਾ ਹੈ ਤੇ ਇਹ ਪੇਸ਼ ਕਰਨਾ ਵੀ ਹਾਂ ਅਸੀਂ ਪਾਕਿਸਤਾਨ ਦੇ ਬੜੇ ਕੱਟੜ ਵਿਰੋਧੀ ਹਾਂ ਤੇ ਅਸੀਂ ਉਹਨਾਂ ਦੀ ਮਤਲਬ ਅਕਲ ਟਿਕਾਣੇ ਰੱਖਾਂਗੇ। ਇਸੇ ਕਾਰਡ ਦੇ ਉੱਤੇ ਮੋਦੀ ਨੇ ਆਪਣੀ ਦੂਸਰੀ ਪਾਰੀ ਸ਼ੁਰੂ ਕੀਤੀ।
ਸੋ ਤੀਸਰੀ ਪਾਰੀ ਦੇ ਵਿੱਚ ਵੀ ਹੁਣ ਉਹ ਜਿੱਥੇ ਉਹਨੇ ਪਾਕਿਸਤਾਨ ਦਾ ਕਾਰਡ ਖੇਡਿਆ ਹੈ, ਨਾਲ ਦੀ ਨਾਲ ਉਹ ਜਿਹੜਾ ਨਿਸ਼ਾਨਾ ਉਹ ਸਿੱਖਾਂ ਦੇ ਉੱਤੇ ਵੀ ਹੈ। ਸੋ ਇਹ ਸਾਰੀ ਚੀਜ਼ ਨੂੰ ਜਿਹੜਾ ਆ ਸਾਨੂੰ ਸਮਝਣਾ ਚਾਹੀਦਾ ਔਰ ਕਤਲੇਆਮ ਕਰਨਾ, ਕਿਸੇ ਦਾ ਵੀ ਕਤਲ ਕਰਨਾ, ਚਾਹੇ ਇੰਡੀਆ ਦੀ ਧਰਤੀ ਤੇ ਹੋਵੇ ਤੇ ਚਾਹੇ ਕਿਸੇ ਹੋਰ ਮੁਲਕ ਦੀ ਧਰਤੀ ਤੇ ਹੋਵੇ, ਇਹ ਬਿਲਕੁਲ ਵੀ ਜਾਇਜ਼ ਨਹੀਂ ਹੈ। ਔਰ ਅਸੀਂ ਇਸ ਚੀਜ਼ ਦੀ ਨਿਖੇਧੀ ਵੀ ਕਰਦੇ ਹਾਂ, ਕੰਡੈਮ ਵੀ ਕਰਦੇ ਹਾਂ ਔਰ ਉਹਦੇ ਨਾਲ ਨਾਲ ਆਪਣੇ ਲੋਕਾਂ ਨੂੰ ਤੇ ਖਾਸ ਤੌਰ ਦੇ ਉੱਤੇ ਜਿਹੜੀਆਂ ਫਾਈਵ ਆਈਜ਼ ਕੰਟਰੀਜ਼ ਨੇ ਉਹਨਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੇਸ਼ੱਕ ਰਾਜਨਾਥ ਸਿੰਘ ਨੇ ਨਾਮ ਪਾਕਿਸਤਾਨ ਦਾ ਲਿਆ ਆ, ਪਰ ਜਿੱਦਾਂ ਸਾਡੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਵੀ ਹੈਗੀ ਆ ਨਾ ਵੀ ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ, ਇਹ ਕੰਮ ਕੁਝ ਇਸ ਤਰ੍ਹਾਂ ਦਾ ਕੀਤਾ ਇੰਡੀਆ ਨੇ। ਕਿਹਾ ਬੇਸ਼ੱਕ ਇਹਨਾਂ ਪਾਕਿਸਤਾਨ ਨੂੰ ਜਾਂ ਵੀ ਅਸੀਂ ਤੁਹਾਡੀ ਧਰਤੀ ਤੇ ਆ ਕੇ ਵੀ ਮਾਰ ਸਕਦੇ ਹਾਂ, ਪਰ ਇਹਦੇ ਨਾਲ ਨਾਲ ਇਹਨਾਂ ਇਸ਼ਾਰਾ ਵੀ ਦਿੱਤਾ ਆ ਵੀ ਜਿਹੜੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸਿੱਖਾਂ ਦੇ ਕਤਲ ਹੋਏ ਨੇ ਉਹਦੇ ਪਿੱਛੇ ਵੀ ਇੰਡੀਆ ਦੀ ਰੌ ਦਾ ਹੱਥ ਆ, ਇੰਡੀਆ ਦੀ ਇੰਟੈਲੀਜੈਂਸ ਏਜੰਸੀ ਦਾ ਹੱਥ ਆ। ਸੋ ਇਹਨਾਂ ਸਾਰੀਆਂ ਘਟਨਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਆਪਣਾ ਖਾਲਿਸਤਾਨ ਦਾ ਸੰਘਰਸ਼, ਆਪਣੀ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਹੋਰ ਮਜ਼ਬੂਤੀ ਦੇ ਨਾਲ ਅੱਗੇ ਲੈ ਕੇ ਜਾਣ ਦੇ ਲਈ 12 ਤਰੀਕ ਨੂੰ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਖਾਲਸਾ ਮਾਰਚ ਕਰਾਂਗੇ। ਔਰ ਪੰਜਾਬ ਦੀ ਧਰਤੀ ਤੇ ਜਿਹੜੀ ਇੱਕ ਕੱਲ੍ਹ ਦੀ ਘਟਨਾ ਵਾਪਰੀ ਆ ਇਹਦੇ ਨਾਲ ਜੁੜਦੀ, ਉਹ ਇਹ ਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਦਿਹਾੜਾ ਆਉਣ ਵਾਲਾ, ਖਾਲਸਾ ਸਾਜਨਾ ਦਿਵਸ ਆਉਣ ਵਾਲਾ। ਪੂਰੀ ਦੀ ਪੂਰੀ ਸਿੱਖ ਕੌਮ ਦੁਨੀਆ ਦੇ ਵਿੱਚ ਜਿੱਥੇ ਵੀ ਵੱਸਦੀ ਹੋਵੇ ਉਸ ਦਿਨ ਨੂੰ ਧੂਮ-ਧਾਮ ਦੇ ਨਾਲ ਮਨਾਉਂਦੀ। ਵਿਸਾਖੀ ਇੱਕ ਡੂੰਘਾ ਜੁੜਿਆ ਦਿਨ ਹੈ ਸਿੱਖ ਕੌਮ ਦੇ ਨਾਲ। ਗੁਰੂ ਕਾਲ ਤੋਂ ਲੈ ਕੇ ਅੱਜ ਤੱਕ ਸਿੱਖ ਇਸ ਦਿਨ ਨੂੰ ਜਿਹੜਾ ਆ ਉਹ ਮਨਾਉਂਦੇ ਆ ਰਹੇ ਨੇ, ਜਿੱਥੇ ਇਤਿਹਾਸਕ ਤੌਰ 'ਤੇ ਬਹੁਤ ਸਾਰੀਆਂ ਘਟਨਾਵਾਂ ਵੀ ਇਹਦੇ ਨਾਲ ਜੁੜੀਆਂ ਨੇ ਨਾਲ ਦੀ ਨਾਲ। ਅਤੇ ਜਿਹੜਾ ਸਾਡਾ ਮੌਜੂਦਾ ਸੰਘਰਸ਼ ਆ ਇੰਡੀਆ ਦੇ ਵਿੱਚ ਰਹਿੰਦੇ ਹੋਏ, ਜਿਹੜੇ ਪੰਜਾਬ ਦੀ ਜੱਦੋ-ਜਹਿਦ ਆ, ਜਿਹੜੀ ਸਿੱਖਾਂ ਦਾ ਸੰਘਰਸ਼ ਆ, ਉਹਦੇ ਵਿੱਚ ਵੀ ਵਿਸਾਖੀ ਵਾਲੇ ਦਿਨ ਦੇ ਨਾਲ ਇੱਕ ਅਹਿਮ ਘਟਨਾ ਜੁੜੀ ਆ। ਤਕਰੀਬਨ 46 ਸਾਲ ਪਹਿਲਾਂ 13 ਅਪ੍ਰੈਲ 1978 ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਸਾਕਾ ਵਰਤਦਾ ਹੈ, ਜਿਹਦੇ ਵਿੱਚ ਗੁਰੂਡਮ ਨੂੰ ਚੈਲੰਜ ਕਰਨ ਵਾਲੇ ਨਿਰੰਕਾਰੀ, ਜਿਨ੍ਹਾਂ ਨੂੰ ਪੰਥ ਨਕਲੀ ਨਿਰੰਕਾਰੀ ਕਹਿ ਕੇ ਵੀ ਸੰਬੋਧਨ ਕਰਦਾ ਹੈ, ਉਹਨਾਂ ਵੱਲੋਂ ਗੁਰੂ ਮਹਾਰਾਜ ਖਾਲਸਾ ਪੰਥ ਨੂੰ ਚੜਾਉਣ ਦੇ ਲਈ ਜਿਹੜੀਆਂ ਉਸ ਵਕਤ ਹਰਕਤਾਂ ਕੀਤੀਆਂ ਜਾਂਦੀਆਂ ਸੀ, ਉਹਨਾਂ ਨੂੰ ਡੱਕਣ ਦੇ ਲਈ 13 ਸਿੰਘ ਗਏ ਸੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ, ਜਿਨ੍ਹਾਂ ਨੂੰ ਨਿਰੰਕਾਰੀਆਂ ਵੱਲੋਂ ਗੋਲੀਆਂ ਮਾਰ ਕੇ 13 ਅਪ੍ਰੈਲ 1978 ਨੂੰ ਸ਼ਹੀਦ ਕਰ ਦਿੱਤਾ ਗਿਆ। ਉਹ ਇੱਕ ਇਹੋ ਜਿਹੀ ਘਟਨਾ ਸੀ, ਇਹੋ ਜਿਹਾ ਇੱਕ ਇੰਸੀਡੈਂਟ ਸੀ ਜਿਹਨੇ ਮੌਜੂਦਾ ਸਮੇਂ ਦਾ ਸੰਘਰਸ਼ ਜਿਹੜਾ ਪੰਜਾਬ ਦਾ ਜਾਂ ਖਾਸ ਤੌਰ ਦੇ ਉੱਤੇ ਸਿੱਖਾਂ ਦਾ, ਉਹਦਾ ਇੱਕ ਮੋੜ ਕੱਟਿਆ, ਇੱਕ ਮੁੱਢ ਬੰਨਿਆ।
ਬੇਸ਼ੱਕ ਕੁਝ ਸੰਸਥਾਵਾਂ 1978 ਤੋਂ ਪਹਿਲਾਂ ਵੀ ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੀਆਂ ਸੀ, ਪਰ ਬਹੁਤਾਤ ਜਿਹੜੀਆਂ ਖਾਲਿਸਤਾਨੀ ਪੱਖੀ, ਜਿਹੜੀਆਂ ਆਜ਼ਾਦੀ ਪੱਖੀ ਸੰਸਥਾਵਾਂ ਨੇ ਸਿੱਖਾਂ ਦੀਆਂ, ਉਹ 1978 ਦੀ ਇਸ ਵਿਸਾਖੀ ਤੋਂ ਬਾਅਦ ਵਿੱਚ ਹੋਂਦ ਦੇ ਵਿੱਚ ਆਈਆਂ ਨੇ। ਇੱਥੋਂ ਤੱਕ ਕਿ ਦਲ ਖਾਲਸਾ ਤੇ ਬੱਬਰ ਖਾਲਸਾ ਵੀ ਇਸ ਘਟਨਾ ਦੀ ਹੀ ਉਪਜ ਸੀ। ਇਸ ਘਟਨਾ ਨੇ ਹੀ ਉਹਨਾਂ ਨੌਜਵਾਨਾਂ ਨੂੰ ਝੰਜੋੜਿਆ ਜਿਨ੍ਹਾਂ ਨੇ ਇਹ ਰਸਤਾ ਅਖਤਿਆਰ ਕੀਤਾ ਕਿ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੀ ਜਿਹੜੇ ਮਸਲੇ ਨੇ ਜਾਂ ਪੰਜਾਬ ਦੇ ਜਿਹੜੇ ਮਸਲੇ ਨੇ, ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਪੰਜਾਬ ਦਾ ਆਜ਼ਾਦ ਹੋਣਾ ਬਹੁਤ ਜ਼ਰੂਰੀ ਹੈ। ਸੋ ਇੱਥੋਂ ਤੱਕ ਕਿ ਧਰਮ ਯੁੱਧ ਮੋਰਚੇ ਦੀ ਵੀ ਜੇ ਤੁਸੀਂ ਡਿਟੇਲ ਦੇ ਵਿੱਚ ਜਾਓ ਤੇ 1978 ਦਾ ਜਿਹੜਾ ਸਾਕਾ ਹੈ, ਉਹ ਉਹਦਾ ਵੀ ਮੁੱਢ ਬੰਨ੍ਹਦਾ ਹੈ। ਉਹੀ ਚੱਲਦਾ ਚੱਲਦਾ 1978 ਤੋਂ 1984 ਤੱਕ ਜਾਂਦਾ ਆ, ਜਦੋਂ ਇੰਡੀਆ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾ। ਸੋ ਮੇਰਾ ਕਹਿਣ ਦਾ ਮਤਲਬ ਕਿ 1978 ਦੀ ਵਿਸਾਖੀ ਜਿਹੜੀ ਆ, ਉਹਨੇ ਮੌਜੂਦਾ ਸਮੇਂ ਦੇ ਸਿੱਖ ਸੰਘਰਸ਼ ਦਾ ਮੁੱਢ ਬੰਨ੍ਹਿਆ ਹੈ ਤੇ ਉਸ ਨੂੰ 46 ਸਾਲ ਪੂਰੇ ਹੋਣ ਵਾਲੇ ਨੇ। ਤੇ ਇਹਨਾਂ 46 ਸਾਲਾਂ ਦੇ ਵਿੱਚ ਪੈਰ ਪੈਰ ਦੇ ਉੱਤੇ ਸਾਨੂੰ ਇਸ ਗੱਲ ਦਾ ਅਹਿਸਾਸ ਕਰਵਾਇਆ ਗਿਆ ਇੰਡੀਆ ਵੱਲੋਂ ਤੇ ਸਾਨੂੰ ਇਹੋ ਜਿਹੀਆਂ ਚੋਟਾਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਹਰ ਵਾਰ ਪਹੁੰਚਦੇ ਰਹੇ ਹਾਂ ਕਿ ਪੰਜਾਬ ਦੇ ਪੰਥ ਦੇ ਮਸਲੇ ਇੰਡੀਆ ਤੋਂ ਅਲੱਗ ਹੋ ਕੇ ਹੋਣੇ ਨੇ ਹੱਲ। ਪੰਜਾਬ ਦੇ ਜਿਹੜੇ ਮਸਲੇ ਹੱਲ ਹੋਣੇ ਨੇ, ਉਹ ਉਦੋਂ ਤੱਕ ਹੱਲ ਨਹੀਂ ਹੋਣੇ ਜਦੋਂ ਤੱਕ ਪੰਜਾਬ ਇੰਡੀਆ ਦੇ ਕਬਜ਼ੇ 'ਚੋਂ ਆਜ਼ਾਦ ਨਹੀਂ ਹੋ ਜਾਂਦਾ। ਸੋ ਉਹਨੂੰ 46 ਸਾਲ ਇਸ ਸਾਲ ਪੂਰੇ ਹੋਣ ਜਾ ਰਹੇ ਨੇ, ਤਾਂ ਇਸੇ ਆਜ਼ਾਦੀ ਦੇ ਸੰਘਰਸ਼ ਨੂੰ ਉਸੇ 1978 ਦੇ ਸਾਕੇ ਨੇ ਹਥਿਆਰਬੰਦ ਸੰਘਰਸ਼ ਦਾ ਮੁੱਢ ਵੀ ਬੰਨ੍ਹਿਆ, ਜਿਸ ਤੋਂ ਬਾਅਦ ਤਕਰੀਬਨ 14-15 ਸਾਲ ਪੰਜਾਬ ਦੀ ਧਰਤੀ ਦੇ ਉੱਤੇ ਦੋਵੇਂ ਪਾਸਿਓਂ ਜਾਨਾਂ ਦਾ ਨੁਕਸਾਨ ਹੋਇਆ। ਦੋਵੇਂ ਪਾਸਿਓਂ ਜਾਨਾਂ ਗਈਆਂ ਨੇ, ਸਿੱਖਾਂ ਵਾਲੇ ਪਾਸਿਓਂ, ਪੰਜਾਬ ਵਾਲੇ ਪਾਸਿਓਂ ਵੀ ਤੇ ਇੰਡੀਆ ਵਾਲੇ ਪਾਸਿਓਂ ਵੀ। ਸੋ ਉਹਨਾਂ 46 ਸਾਲਾਂ ਦੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਂਦੇ ਹੋਏ, ਆਪਣੀ ਸੰਘਰਸ਼ ਦੀ ਮਜ਼ਬੂਤੀ ਵਧਾਉਂਦੇ ਹੋਏ, ਇਸ ਵਾਰ ਵਿਸਾਖੀ ਦੇ ਸਬੰਧ ਦੇ ਵਿੱਚ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਤੇ ਉਹਨਾਂ 13 ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਖਾਲਸਾ ਮਾਰਚ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ 12 ਅਪ੍ਰੈਲ ਨੂੰ ਕੀਤਾ ਜਾਏਗਾ। 13 ਅਪ੍ਰੈਲ ਨੂੰ ਉੱਥੇ ਵਿਸਾਖੀ ਦੇ ਭੋਗ ਪੈਣੇ ਨੇ। ਉਸ ਤੋਂ ਇੱਕ ਦਿਨ ਪਹਿਲਾਂ 12 ਤਰੀਕ ਨੂੰ ਦਲ ਖਾਲਸਾ ਵੱਲੋਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਖਾਲਸਾ ਮਾਰਚ ਕੀਤਾ ਜਾਏਗਾ। ਇਹ ਮਾਰਚ ਗੁਰਮਤਿ ਵਿਦਿਆਲਿਆ ਦਮਦਮੀ ਟਕਸਾਲ ਤੋਂ ਸ਼ੁਰੂ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਪਹੁੰਚੇਗਾ, ਜਿੱਥੇ ਜਾ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਜਿਹੜੇ ਸਾਡੇ ਜਲਾਵਤਨ ਹੋਏ ਯੋਧੇ ਨੇ ਉਹਨਾਂ ਦੀ ਤੰਦਰੁਸਤੀ ਦੇ ਲਈ ਤੇ ਜਿਹੜੇ ਇਹਨਾਂ 46 ਸਾਲਾਂ ਦੇ ਦੌਰਾਨ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ, ਉਹਨਾਂ ਸਾਰਿਆਂ ਦੇ ਨਿਮਿਤ ਅਰਦਾਸ ਵੀ ਕੀਤੀ।